ਇਸ ਵੇਲੇ ਦੀ ਵੱਡੀ ਖਬਰ ਬਟਾਲਾ ਦੀ ਕਾਦੀਆਂ ਚੁੰਗੀ ਤੋਂ ਆ ਰਹੀ ਹੈ। ਬੀਤੀ ਦੇਰ ਰਾਤ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਮਿਲੀ ਜਾਣਕਾਰੀ ਅਨੁਸਾਰ ਸਕਾਰਪੀਓ ਦੇ ਵਿੱਚ ਗੈਂਗਸਟਰ ਜੱਗੂ ਭਗਵਾਨਪੁਰੀਆ ਦੀ ਮਾਤਾ ਤੇ ਉਹਨਾਂ ਦੇ ਰਿਸ਼ਤੇਦਾਰ ਕਰਨਵੀਰ ਸਿੰਘ ਪੁੱਤਰ ਪ੍ਰੇਮ ਸਿੰਘ ਉੱਪਰ ਅਣਪਛਾਤੇ ਵਿਅਕਤੀਆਂ ਵੱਲੋਂ ਤਾਬੜਤੋੜ ਫਾਇਰਿੰਗ ਕੀਤੀ ਗਈ। ਕਰਨਵੀਰ ਸਿੰਘ ਦੀ ਮੌਤ ਹੋ ਗਈ ਹੈ ਤੇ ਜੱਗੂ ਭਗਵਾਨਪੁਰੀਆ ਦੀ ਮਾਤਾ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ।
ਚੱਲ ਹੁਣ ਭਾਜੀ, ਕੌਣ ਆ ਵੀਡੀਓ ਵਾਲਾ? ਹੈਲੋ।
ਕੋਈ ਪੌਣੇ ਕੁ ਸਾਢੇ ਕੁ ਨੌ ਵਜੇ ਇਤਲਾਹ ਮਿਲੀ ਹੈ ਕਿ ਕਾਦੀਆਂ ਚੁੰਗੀ ਤੇ ਕੋਈ ਇੱਕ ਸਕਾਰਪੀਓ ਦੇ ਵਿੱਚ ਕੋਈ ਅਨਨੋਨ ਮੋਟਰਸਾਈਕਲ ਸਵਾਰਾਂ ਨੇ ਗੋਲੀ ਮਾਰ ਕੇ ਤੇ ਕੋਈ ਇੱਕ ਬੰਦਾ ਜਿਹੜਾ ਦੋਵਾਂ ਤੇ ਫਾਇਰਿੰਗ ਕੀਤੀ, ਇੱਕ ਲੇਡੀ ਹੈ, ਇੱਕ ਜੈਂਟ ਹੈ। ਉਸ ਤੋਂ ਬਾਅਦ ਅਸੀਂ ਮੌਕੇ ਤੇ ਇਮੀਡੀਏਟਲੀ ਦੋ ਵੱਧ ਤੋਂ ਵੱਧ ਪੰਜ ਜਾਂ ਦਸ ਮਿੰਟ ਦੇ ਵਿੱਚ ਐਸਐਚਓ ਚੌਂਕੀ ਇੰਚਾਰਜ ਤੇ ਮੈਂ ਪਹੁੰਚ ਗਿਆ। ਅਸੀਂ ਸਿੱਧੇ ਜਿਹੜੇ ਉੱਥੇ ਆਏ ਤੇ ਉਸੇ ਵੇਲੇ ਇਹਨਾਂ ਨੂੰ ਇੱਥੇ ਲਿਆਂਦਾ, ਉਹਲੇ ਠੀਕ ਹੀ ਇੱਥੇ ਹਸਪਤਾਲ ਲਿਆਂਦਾ। ਹਸਪਤਾਲ ਦੇ ਵਿੱਚ ਜਿਹੜੇ ਆਏ ਆ ਸਿਵਲ ਹਸਪੀਟਲ ਦੇ ਵਿੱਚ, ਉੱਥੇ ਪਤਾ ਲੱਗਾ ਇੱਕ ਕਰਨ ਕਰਨਵੀਰ ਮੁੰਡਾ ਜਿਹੜਾ ਘੁਮਾਣ ਥਾਣੇ ਦਾ ਰਹਿਣ ਵਾਲਾ ਗੁਰਦਾਸਪੁਰ ਦਾ, ਉਹਦੀ ਡੈਥ ਹੋ ਗਈ ਹੈ। ਇੱਕ ਲੇਡੀ ਹੈ ਜਿਹੜੀ ਉਹਨੂੰ ਰੈਫਰ ਕਰਤਾ ਅੰਮ੍ਰਿਤਸਰ ਅਮਨਦੀਪ ਦੇ। ਉਸ ਤੋਂ ਬਾਅਦ ਉਹ ਜਿਹੜਾ ਹੁਣ ਉਹਦੇ ਅ, ਕਰਨਵੀਰ ਦੇ ਜਿਹੜੇ ਪੇਰੈਂਟਸ ਆਏ ਆ, ਉਹਦੇ ਫਾਦਰ ਜਿਹੜੇ ਆ ਉਹਦਾ ਨਾਂ ਹੈ ਪ੍ਰੇਮ, ਉਹ ਪੁਲਿਸ ਦੇ ਵਿੱਚ ਹੀ ਏਐਸਆਈ ਨੇ, ਉਹਨਾਂ ਦੇ ਬਿਆਨ ਲਿਖੇ ਆ। ਉਹਦੇ ਤੇ ਅਨਨੋਨ ਬੰਦਿਆਂ ਤੇ ਅਸੀਂ ਪਰਚਾ ਦਿੱਤਾ। ਉਹਦੀ ਡੈਥ ਹੋ ਚੁੱਕੀ ਹੈ ਜਿਹੜਾ ਕਰਨਵੀਰ ਹੈ। ਬਾਕੀ ਜਿਹੜੀ ਵੀ ਕੋਈ ਵੀ ਤਫਤੀਸ਼ ਦੇ ਵਿੱਚ ਜਿਹੜੀ ਵੀ ਕੋਈ ਚੀਜ਼ ਆਉਂਦੀ ਹੈ, ਉਸ ਤੋਂ ਬਾਅਦ ਤੁਹਾਨੂੰ ਅਸੀਂ ਹਰ ਚੀਜ਼ ਦੀ ਇਨਫੋਰਮੇਸ਼ਨ ਦਿਆਂਗੇ। ਅਸੀਂ ਐਫ ਆਈ ਆਰ ਦਰਜ ਕਰ ਲਈ ਹੈ, ਬਿਆਨ ਲਿਖ ਲਿਆ, ਅਸੀਂ ਹੁਣੇ ਐਫ ਆਈ ਆਰ ਦਰਜ ਕਰਕੇ ਅਗਲੀ। ਉਹਦੇ ਵਿੱਚ ਇੱਕ ਤਾਂ ਜਿਹੜਾ ਕਰਨਵੀਰ ਹੈ ਉਹਦੀ ਤੇ ਸਿਵਲ ਹਸਪੀਟਲ ਇੱਥੇ ਬਟਾਲੇ ਦੇ ਵਿੱਚ ਹੀ ਉਹਨਾਂ ਨੇ ਦੱਸਤਾ ਕਿ ਡੈਥ ਹੋ ਗਈ ਹੈ। ਦੂਜੀ ਜਿਹੜੀ ਲੇਡੀ ਹੈ ਉਹਨੂੰ ਰੈਫਰ ਕਰਤਾ ਸੀ ਅਮਨਦੀਪ ਦੇ ਵਿੱਚ।
ਹੁਣ ਡਾਕਟਰ ਇਹ ਕਨਫਰਮ ਕਰੇ?
ਉਸ ਜਿਹੜੀ ਲੇਡੀ ਹੈ ਉਹਦੀ ਵੀ ਡੈਥ ਪਤਾ ਲੱਗਾ ਅੰਮ੍ਰਿਤਸਰੋਂ। ਉੱਥੇ ਜਿਹੜੇ ਐਸਐਚਓ ਸਾਡੇ ਸਿਟੀ ਨੇ ਉਹ ਗਏ ਸੀ, ਮਗਰ ਉਹਨਾਂ ਦੇ ਬਾਅਦ ਦੇ ਵਿੱਚ ਹੀ ਦੱਸਿਆ ਕਿ ਉਹਦੀ ਵੀ ਡੈਥ ਹੋ ਗਈ ਹੈ। ਉਹਨੂੰ ਵੀ ਅਸੀਂ ਲਿਆ ਕੇ ਇੱਥੇ ਡੈੱਡ ਹਾਊਸ ਦੇ ਵਿੱਚ ਬਟਾਲੇ ਜਿਹੜਾ ਕਿਹਦਾ ਇਹਦਾ ਸਵੇਰੇ ਪੋਸਟਮਾਰਟਮ ਕਰਾਉਣ ਤੋਂ ਬਾਅਦ ਜਿਹੜੀ ਜੋ ਕਾਰਵਾਈ ਬਣਦੀ ਹੈ ਉਹ ਕਰਾਂਗੇ। ਐਫ ਆਈ ਆਰ ਅਸੀਂ ਤਿੰਨ ਸੌ ਦੋ ਅਨਨੋਨ ਦੇ ਵਿੱਚ ਅ, ਦਰਜ ਰਜਿਸਟਰ ਕਰ।
ਸਰ, ਜਿਹੜੀ ਮਰਨ ਵਾਲੀ ਲੇਡੀ ਹੈ, ਉਹ ਦੱਸਿਆ ਜਾ ਰਿਹਾ ਜੱਗੂ ਭਗਵਾਨਪੁਰ ਦੀ ਮਦਰ ਹੈ।
ਇਹਦੇ ਬਾਰੇ ਤਾਂ ਕਿਸੇ ਨੇ ਉਹਨਾਂ ਨੇ ਵੀ ਬਿਆਨ 'ਚ ਨਹੀਂ ਦੱਸਿਆ ਸਾਨੂੰ ਵੀ ਭਗਵਾਨ ਬਾਰੇ ਇੰਨਾ ਦੱਸਿਆ ਹੈ ਕਿ ਉਹ ਸਾਡੀ ਜਿਹੜੀ ਹੈ ਰਿਸ਼ਤੇਦਾਰੀ ਦੇ ਵਿੱਚ ਮਾਮੀ ਲੱਗਦੀ ਹੈ, ਵੀ ਮੇਰੀ ਸਾਲੇਹਾਰ ਲੱਗਦੀ ਹੈ, ਜਿਹੜਾ ਕ- ਪ੍ਰੇਮ ਹੈ ਜਿਹਨੇ ਮ- ਕਰਨਵੀਰ ਦੇ ਫਾਦਰ ਨੇ ਦੱਸਿਆ। ਇਹਦੇ ਬਾਰੇ ਅਜੇ ਮੈਂ ਕਲੀਅਰ ਨਹੀਂ ਕਹਿ ਸਕਦਾ ਕਿ ਉਹਦੀ ਮਦਰ ਹੈ, ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਹੈ।
ਵੈਸੇ ਰਹਿਣ ਵਾਲੇ ਕਿੱਥੋਂ ਦੇ ਨੇ ਹਰਜੀਤ ਕੌਰ?
ਇਹ ਕਹਿ ਰਹੇ ਆ ਕਿ ਇਹ- ਇਹਦੇ ਜਿਹੜਾ ਕਾਦੀਆਂ ਚੁੰਗੀ ਹੈ, ਇਹਦੇ ਲਾਗੇ ਉਹਨਾਂ ਦਾ ਜਿਹੜੀ ਕਲੋਨੀ ਹੈ, ਉੱਥੇ ਇਹਨਾਂ ਦਾ ਰੈਜ਼ੀਡੈਂਸ ਸੀ।
ਸਰ, ਇਹ ਮੇਰੇ ਕੋਲ ਇਹ ਪਹਿਲਾਂ ਇੱਕ ਕੇਸ ਆਇਆ ਨੌ ਪੱਚੀ ਦੇ ਟਾਈਮ ਤੇ, ਮਾਤਾ ਜੀ ਹੈ ਹਰਜੀਤ ਕੌਰ ਨਾਮ ਤੇ ਹੈ ਇਹਨਾਂ। ਹਾਂਜੀ, ਇਹਨਾਂ ਦੇ ਗਨ ਸ਼ਾਟਸ ਹੈਗੀਆਂ ਚਾਰ, ਇਹਨਾਂ ਦੇ ਐਂਟਰੀ ਵੂੰਡ ਹੈਗੀ ਆ ਗਨਸ ਦੇ, ਚਾਰ ਸੱਟਾਂ ਹੈਗੀਆਂ ਲੱਗੀਆਂ ਇਹਨਾਂ ਦੇ। ਇੱਕ ਦੂਸਰਾ ਹੈ, ਉਹਨਾਂ ਦਾ ਨਾਂ ਕਰਨਵੀਰ ਹੈ, ਉਹਦੇ ਬਰੋਡ ਡੈਡ ਆਏ ਸਾਡੇ ਕੋਲ, ਉਹ ਵੀ ਗਨ ਸ਼ਾਟ ਦਾ ਹੈਗਾ। ਜਿਹੜੇ ਪਹਿਲਾਂ ਆਏ ਆ ਮਾਤਾ ਜੀ, ਇੱਕ ਨੇ ਲੇਡੀਜ਼ ਕੇਸ ਹੈ, ਉਹਨਾਂ ਦੇ ਚਾਰ ਲੱਗੀਆਂ ਹੈਗੀਆਂ, ਮੇਨ ਚਾਰ ਹੈ ਉਹਨਾਂ ਦੇ, ਇੱਕ ਫੇਸ ਤੇ ਲੱਗੀ ਹੈ, ਇੱਕ ਛਾਤੀ ਤੇ ਲੱਗੀ ਹੈ, ਇੱਕ ਦੋ ਪੇਟ ਤੇ ਲੱਗੀਆਂ। ਜਿਹੜਾ ਲੜਕਾ ਬਾਅਦ ਚ ਆਇਆ, ਇਹ ਬਰੋਡ ਡੈਡ ਹੈਗਾ। ਇਹਦੇ ਇੱਕ ਮੇਨ ਫੇਸ ਤੇ ਆ, ਇੱਕ ਸੱਜੀ ਬਾਜੂ ਤੇ ਆ, ਇਹ ਦੋ ਇਹਨਾਂ ਦੇ ਪੇਟ ਦੇ ਸੱਜੇ ਪਾਸੇ ਹੈਗੀਆਂ।
ਸਰ, ਇਹਨਾਂ ਦਾ ਪਿੰਡ ਕਿਹੜਾ ਹੈ?
ਜਿਹੜਾ ਪਹਿਲਾ ਪੇਸ਼ੈਂਟ ਲੇਡੀ ਪੇਸ਼ੈਂਟ ਹੈ, ਇਹਨਾਂ ਦਾ ਪੇਸ਼ੈਂਟ ਦਾ ਪਿੰਡ ਦਾ ਨਾਮ ਭਗਵਾਨਪੁਰ ਆ। ਦੂਸਰੇ ਜਿਹੜਾ ਪੇਸ਼ੈਂਟ ਹੈਗਾ ਜੈਂਟਸ ਹੈ, ਇਹਨਾਂ ਦੇ ਪਿੰਡ ਦਾ ਨਾਮ ਹੈਗਾ ਪੀਖੋ ਵਾਲੇ। ਪੇਸ਼ੈਂਟ ਜਿਹੜਾ ਉਹਨਾਂ ਨੂੰ ਟ੍ਰੀਟਮੈਂਟ ਦੇ ਕੇ, ਫਸਟ ਏਡ ਦੇ ਕੇ ਰੈਫਰ ਕਰ ਦਿੱਤਾ ਅੰਮ੍ਰਿਤਸਰ ਹਾਇਰ ਇੰਸਟੀਟਿਊਸ਼ਨ ਵਾਸਤੇ।
ਹਾਲਾਤ ਕੀ ਹੈ?
ਹਾਲਾਤ ਤੇ ਸੀਰੀਅਸ ਹੈ, ਫਿਲਹਾਲ ਪੇਸ਼ੈਂਟ ਸੀਰੀਅਸ ਹੈ।